ਬੀਤੀ ਸ਼ਾਮ ਜੰਡਿਆਲਾ ਗੁਰੂ ਤਰਨਤਾਰਨ ਬਾਈਪਾਸ ਨੇੜੇ ਜੀਟੀ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ। ਗਰੀਬ ਪਰਿਵਾਰ ਦੀ ਚਾਰ ਸਾਲਾਂ ਬੱਚੀ ਸਿਮਰ ਆਪਣੀ ਮਾਂ ਦੇ ਨਾਲ ਭੀਖ ਮੰਗ ਰਹੀ ਸੀ। ਅਚਾਨਕ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ। ਕਾਰ ਨਾ ਸਿਰਫ ਟੱਕਰ ਮਾਰ ਕੇ ਭੱਜ ਗਈ, ਬਲਕਿ ਬੱਚੀ ਨੂੰ ਕਈ ਫੁੱਟ ਤੱਕ ਘਸੀਟਦੀ ਹੋਈ ਲੈ ਗਈ। ਧੱਕਾ ਇੰਨਾ ਭਿਆਨਕ ਸੀ ਕਿ ਮਾਸੂਮ ਸਿਮਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਬੱਚੀ ਦੇ ਪਿਤਾ ਮਜ਼ਦੂਰੀ ਕਰਦੇ ਹਨ ਤੇ ਉਸਦੇ ਹੋਰ ਭੈਣ ਭਰਾ ਵੀ ਹਨ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਜਾਂਚ ਅਧਿਕਾਰੀ ਮੇਜਰ ਸਿੰਘ ਦੇ ਮੁਤਾਬਕ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਬੱਚੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਇੱਕ ਮਾਸੂਮ ਦੀ ਜ਼ਿੰਦਗੀ ਬੇਰਹਿਮੀ ਨਾਲ ਖੋਹ ਲਈ ਗਈ ਹੈ ਅਤੇ ਸਵਾਲ ਇਹ ਹੈ, ਕਦੇ ਰੁਕੇਗਾ ਕਿ ਨਹੀਂ ਇਹ ਬੇਪਰਵਾਹੀ ਦਾ ਸਫ਼ਰ? ਜੁੜੇ ਰਹੋ ਸਾਡੇ ਨਾਲ।
ਤੇ ਕੁੜੀ ਲੈ ਕੇ ਲੰਘਣ ਦੀ, ਤਿੰਨ ਚਾਰ ਜਾਣੇ ਆ, ਕਾਰ ਥੱਲੇ ਦੇ ਕੇ ਸਪੀਡ ਹੀ ਲਾ ਲਈ।
ਲੰਘਣ ਦੀ ਸੀ।
ਮੈਂ ਫੜਦੀ ਰਹਿ ਗਈ, ਥੱਲਿਓਂ ਕੱਢੀ ਕਾਰ ਤੇ ਮੁੜ ਕੇ ਪਿੱਛੇ ਭੌਂ ਕੇ ਵੇਖਿਆ ਵੀ ਨੀ ਉਹਨਾਂ ਨੇ। ਮੈਂ ਫੜਦੀ ਰਹਿ ਗਈ ਤੇ ਉਹਦਾ ਚਲ ਗਏ ਕਾਰ ਵਾਲੇ, ਉੱਥੇ ਸੁੱਟ ਕੇ ਧੀ ਮੇਰੀ ਨੂੰ।
ਲੰਘਣ
ਚਾਰ ਸਾਲਾਂ ਦੀ ਆ,
ਕਿੰਨੇ ਸਾਲ ਦੀ ਸੀ ਕੁੜੀ? ਗੁੜੀਆ ਕਿੰਨੇ ਸਾਲ ਦੀ ਸੀ?
ਚਾਰ ਸਾਲ ਦੀ। ਐਡੀ ਮੁਸ਼ਕਲ ਪਾਲੀ ਮੈਂ ਕੁੱਤਿਆਂ ਗੱਟਿਆਂ ਨਾ, ਧੀ ਬੱਚੇ ਨਹੀਂ ਲੱਭਦੇ।
ਤੇ ਸ਼ਿਕਾਇਤ ਕੀਤੀ ਪੁਲਿਸ ਨੂੰ?
ਮੈਂ ਤੇ ਧੀ ਇਕੱਲੀ ਚੁੱਕੇ ਤੇ ਉਦੋਂ ਮੇਰੇ ਨਾਲ ਨਹੀਂ ਸੀ ਕੋਈ, ਮੈਂ ਇਕੱਲੀ ਚੁੱਕ ਕੇ ਭੱਜ ਕੇ ਆਈ ਦਵਾ ਦਵ, ਕਿਸੇ ਨੇ ਮੇਰਾ ਸਾਥ ਨਹੀਂ ਉੱਥੋਂ ਦਿੱਤਾ।
ਨਾਲ ਕੋਈ ਨਹੀਂ ਸੀ।
ਭੱਜੀ ਉੱਠੇ ਆ ਉੱਥੋਂ
ਤੁਸੀਂ ਕਿਹੜੇ ਪਾਸੇ ਆ ਰਹੇ ਸੀ?
ਅਸੀਂ ਇੱਧਰੋਂ ਆ ਰਹੇ ਸੀ, ਲੰਘਣ ਲੰਘਣ ਦੀ
ਹਵੇਲੀ ਲਾਗੋਂ, ਮੈਂ ਲੰਘਣ ਦੀ ਹਵੇਲੀ ਥਾਣੀ, ਉੱਥੋਂ ਗੱਡੀ ਹਵੇਲੀ ਲਾਗੋਂ ਲੰਘ ਕੇ ਗਈ, ਸਪੀਡ ਹੀ ਲਾ ਲਈ ਗੱਡੀ ਨੇ।
ਗੱਡੀ ਕਿੱਧਰੋਂ ਆਈ ਸੀ ਗੱਡੀ?
ਆਈ ਦਵਾ ਦਵ, ਮੇਰੇ ਕੋਲ ਵੇਖਿਆ ਨਹੀਂ ਗਿਆ।
ਇਹ ਕਿੰਨੇ ਵਜੇ ਦੀ ਗੱਲ ਆ?
ਹਾਂ, ਹੁਣੇ ਹੁਣੇ ਹੀ ਹੋਇਆ, ਪੰਜ ਕੁ ਵਜੇ ਨਾ, ਛੇ ਕੁ ਵਜੇ ਨਾ। ਉਹ ਦਵਾ ਦਵ ਚਲਾ ਕੇ ਰੱਬਾ, ਮੈਂ ਉੱਥੇ ਕਲਪਦੀ ਰਹੀ। ਮੈਂ ਤੇ ਬੜੀ ਮੁਸ਼ਕਿਲ ਆਈ ਆ ਧੀ ਆਪਣੀ ਲੈ ਕੇ, ਤੇ ਹੁਣ ਜੇ ਤੇ ਆਈ ਆ ਮੈਂ,
ਸਾਡੇ ਹਾਲੇ ਮੰਮੀ ਵੀ ਨਹੀਂ ਆਈ ਮੇਰੀ।
ਹੁਣ ਜੇ ਤੇ ਆਈ ਮੈਂ
ਕੀ ਮੰਗ
ਹਾਲੇ ਠੀਕ
ਚੁੱਕ ਕੇ।
ਕਰਦੇ ਹੋ ਸਰਕਾਰ ਕੋ?
ਹਾਂਜੀ, ਹਾਂ
ਮੇਰਾ ਨਾਂ ਸ਼ੀਲੂ ਆ।
ਹਾਂ।
ਕੀ ਗੱਲ ਕੀ ਹੋਈ?
ਸਰ, ਕੁੜੀ ਕਾਰ ਥੱਲੇ ਦੇ ਗਏ ਆ।
ਕੁੜੀ ਮੇਰੀ ਕਾਰ ਥੱਲੇ ਪਾਈ ਦੇ ਕੇ ਦਵਾ ਦਵ ਮੈਂ
ਇੱਕ ਮਿੰਟ, ਇੱਕ ਮਿੰਟ।
ਦਵਾ ਦਵ ਦੇ ਕੇ ਚਲ ਗਏ, ਬਾਂਹ ਫੜਦੀ ਰਹਿ ਗਈ ਆ ਤੇ ਉਹ ਦਵਾ ਦਵ ਉੱਤੋਂ ਦੀ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਉੱਥੋਂ ਹਵੇਲੀ ਥਾਣੀ ਲੰਘਣ ਦੀ ਸੀ।
ਅਸੀਂ ਹਵੇਲੀ ਥਾਣੀ ਆ ਰਹੇ ਸੀ ਸਰ, ਲੰਘਣ ਦੀ ਸੀ ਇਹ ਹਵੇਲੀ ਥਾਣੀ, ਤੁਰ ਕੇ ਲੰਘਣ ਦੀ ਸੀ ਤੇ ਕਾਰ ਥੱਲੇ ਬਾਂਹ ਫੜੀ ਸੀ।
ਹਾਂ, ਉੱਥੇ ਕਾਰ ਥੱਲੇ ਦੇ ਗਏ
ਕਿੰਨੇ ਸਾਲ ਦੀ ਕੁੜੀ ਹੈ?
ਤੇ ਕਾਰ ਥੱਲੇ ਦੇ ਕੇ ਨਿਕਲ ਗਏ।
ਹਾਂਜੀ,
ਕਿੰਨੇ ਸਾਲ ਦੀ ਕੁੜੀ ਸੀ?
ਚਾਰ ਕੁ ਸਾਲ ਦੀ ਹੈਗੀ ਸੀ।
ਚਾਰ ਸਾਲ ਦੀ ਮੇਰੀ ਕ- ਇੰਨੀ ਮੁਸ਼ਕਿਲ ਮੈਂ ਆਪਣੀ ਧੀ ਪਾਲੀ ਆ।
ਨਹੀਂ ਤੁਸੀਂ ਕੀ ਗੱਲ ਕੀ ਹੋਈ ਹੈ?
ਇਹ ਵਿਚਾਰੀ ਬਾਹਰ ਅੰਦਰ ਗਈ ਆ ਬੱਚੇ ਲੈ ਕੇ, ਬੰਦਾ ਇਹਦਾ ਅਮਲੀ ਸ਼ਮਲੀ ਆ ਵਿਚਾਰਾ, ਮੰਗ ਕੇ ਰੋਟੀ ਖਾਂਦੇ ਨੇ ਤੇ ਉੱਥੇ ਉਹ ਆਉਣ ਡਈ ਸੀਗੀ ਤੇ ਇਸ ਤਰ੍ਹਾਂ ਹੀ ਆ ਵੀ ਪਿੱਛੇ ਹੁਣ ਗੱਡੀ ਮਾਰੀ ਕੇ ਗਾੜੀਓਂ ਮਾਰੀ ਇਹਦੀ ਤੇ ਵਿਚਾਰੀ ਦੀ ਅੱਧਾ ਸਿਰ ਖੋਪਰੀ ਜਿਹੜੀ ਆ ਲੱਥ ਗਈ। ਤੇ ਇਹ ਆ ਵੀ ਕਾਰਵਾਈ ਕੀਤੀ ਜਾਵੇ ਕੋਈ, ਇਹ ਨਿੱਕੇ ਨਿੱਕੇ ਇਨਸਾਫ ਕੀਤਾ ਜਾਵੇ, ਨਿੱਕੇ ਨਿੱਕੇ ਬੱਚੇ ਨੇ, ਆ ਵੇ ਘਰ ਵਾਲਾ ਵੇ ਵੀ ਇਹਦਾ ਕੀ ਹੈ।
ਤੇ ਗਾੜੀ ਦੋ ਬੱਚੇ ਨੇ।
ਉੱਥੇ ਕੈਮਰੇ ਵਗੈਰਾ ਲੱਗੇ ਕੋਈ?
ਕੈਮਰੇ ਵਗੈਰਾ ਲੱਗੇ ਨੇ ਸਾਰੇ, ਉੱਥੇ ਰੁੱਖਾਂ ਤੱਕ ਕੈਮਰੇ ਲੱਗੇ ਨੇ।
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ?
ਹਾਂਜੀ, ਦਿੱਤੀ ਆ, ਸਲਾਹ ਦਿੱਤੀ ਆ।
ਇਤਲਾਹ ਦਿੱਤੀ ਹੈ? ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਇਹ ਸਰਕਾਰ ਕੋਲੋਂ ਇਹੋ ਆਨੇ ਆ ਵੀ ਇਹ ਗਰੀਬ ਹੈਗੇ ਨੇ ਆ ਵੀ ਇਹ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਬੱਚਿਆਂ ਦਾ ਇਨਸਾਫ ਕੀਤਾ ਜਾਵੇ।
ਹਾਂਜੀ ਸਰ, ਕੱਲ੍ਹ ਜਿਹੜਾ ਹਵੇਲੀ ਲੱਗੀ ਇੱਕ ਸਾਢੇ ਚਾਰ ਸਾਲ ਦੀ ਲੜ- ਬੱਚੀ ਦਾ ਐਕਸੀਡੈਂਟ ਹੋਇਆ, ਕੀ ਕਾਰਵਾਈ ਕੀਤੀ ਗਈ?
ਉਹਦੇ ਸਰ ਅਸੀਂ ਪਰਚਾ ਦਰਜ ਕਰਤਾ ਜੀ, ਅਤੇ ਪਰਚਾ ਦਰਜ ਕਰਤਾ ਅਤੇ ਉਹਦੀ ਫੁਟੇਜ ਵਗੈਰਾ ਵੇਖਣ ਡਏ ਅਤੇ ਪੋਸਟਮਾਰਟਮ ਵਾਸਤੇ ਲਾਸ਼ ਭੇਜ ਰਹੇ ਹਾਂ।
ਅਹ ਕੀ ਨਾਂ ਸੀ ਬੱਚੀ ਦੇ ਪਿਤਾ ਦਾ?
ਸਿਮਰ ਜੀ, ਸਿਮਰ ਜੀ, ਉਹਦੇ ਫਾਦਰ ਸਾਹਿਬ ਦਾ ਨਾਮ ਹੈਗਾ ਸੁਨੀਲ ਜੀ।
ਅੱਛਾ ਜੀ।
ਜੀ।
ਤੇ ਕੀ ਕਾਰਵਾਈ ਹੈ?
ਇਹਨਾਂ ਦੇ ਸਰ ਪੋਸਟਮਾਰਟਮ ਵਾਸਤੇ ਲੜਕੀ ਦੇ ਭੇਜ ਰਹੇ ਹਾਂ। ਅੱਗੇ ਤੋਂ ਜਿਹੜੀ ਵੀ ਕੋਈ ਫੁਟੇਜ ਵਿੱਚ ਆਉਂਦੀ ਆ, ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਕਰਦੇ ਹਾਂ।
ਭਾਈ ਗੱਡੀ ਦਾ ਪਤਾ ਲੱਗਾ ਕੁਛ?
ਨਹੀਂ, ਗੱਡੀ ਦਾ ਪਤਾ ਨਹੀਂ ਲੱਗਾ ਜੀ।